ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟੇ ਵਾਲਾ। ਬਾਈ ਜੀ, ਆਪਣਾ ਇੱਕ ਭੱਠੇ ਦੀ ਲੇਬਰ ਤੇ ਕੰਮ ਕਰਨ ਵਾਲਾ ਹੁੰਦਾ ਬਾਈ ਜੀ ਇਹ ਸੱਬਰਕੱਤਾ। ਜਿਵੇਂ ਕੜਾ ਮਾਰਿਆ ਕਰਦੇ ਨੇ ਵੀ ਸਾਫ਼ ਕਰਨ ਵਾਸਤੇ, ਕੜਾ ਮਾਰਨ ਦੀ ਲੋੜ ਨਹੀਂ, ਤਾਂ ਇਸੇ ਨਾਲੇ ਕੰਮ ਬਣ ਜਾਂਦਾ। ਵੀਡੀਓ ਨਾਲ ਜੁੜੇ ਰਹੋ ਬਾਈ ਜੀ ਐਂਡ ਤੱਕ ਤੇ ਤੁਹਾਨੂੰ ਦਿਖਾਉਂਦੇ ਆ ਬਣਾ। ਲਓ ਜੀ, ਇਹ ਤਿਆਰ ਹੋ ਗਿਆ ਬਲ ਪਾ ਕੇ। ਇਹਦੀ ਕੰਨੀ ਮਾੜੀ ਜੀ ਮੋੜਨੀ ਪੈਂਦੀ ਆ ਬਾਈ, ਤਾਂ ਕਿ ਇਹ ਨਾ ਬਲੇਡ ਵਾਂਗੂ ਕੰਮ ਕਰਦਾ। ਤੇ ਆਹ ਸਪੋਰਟ ਵੀ ਇਹਦੀ ਤਿਆਰ ਹੋ ਗਈ ਬਾਈ ਇੱਕ। ਇਹ ਸਪੋਰਟ ਹੋ ਗਈ ਬਾਈ ਜੀ। ਤੇ ਆਹ ਪਾਈਪ ਆ ਬਾਈ ਜੀ, ਇਹਦੇ ਨਾਲ ਚਾਰ ਫੁੱਟ ਦੀ ਪਾਈਪ ਲੱਗਦੀ ਆ ਵੀਰੇ, ਲੰਬੀ ਚਾਰ ਫੁੱਟ ਦੀ ਪਾਈਪ ਆ ਤੇ ਰਬੜ ਦਾ ਮੁੱਠਾ ਇਹਦੇ ਚਾੜਿਆ ਹੋਇਆ ਬਹੁਤ ਹੀ ਵਧੀਆ। ਇਹਦਾ ਵਿਚਾਲਾ ਕਰ ਲਿਆ ਜੀ, ਵਿਚਾਲਾ ਕਰਕੇ ਇੱਥੇ ਪਾਈਪ ਵੈਲਡ ਕਰਨਾ ਹੈ ਬਾਈ। ਲਓ ਜੀ ਬਾਈ ਨਾ ਇਹ ਬਿਨਾਂ ਸਪੋਰਟ ਤੋਂ ਵੈਲਡ ਕਰ ਲਿਆ। ਇਹਨੂੰ ਇਹਨੂੰ ਨਾ ਦੇਖਿਆ ਕਰੋ, ਜੇ ਮਾੜਾ ਮੋਟਾ ਉਰਾਂ ਪਰਾਂ ਜਾਂਦਾ ਤਾਂ ਇਹਦੇ ਪੈਰ ਧਰ ਕੇ ਨਾ, ਜੇ ਇੱਧਰ ਨੂੰ ਆ ਤਾਂ ਇਸ ਰੋਡ ਤੇ ਐਂ ਕਰ ਲਓ ਪੈਰ ਨਾਲ, ਤਾਂ ਇਹ ਤਾਂ ਇਹਦੀ ਸੈਟਿੰਗ ਕਰਕੇ ਵਿਚਾਲਾ ਜੋ ਤੁਹਾਨੂੰ ਲੱਗੇ ਵੀ ਇਹ ਸੇਧ ਸਹੀ ਆ, ਉੱਥੇ ਫਿਰ ਇਹਨੂੰ ਵੈਲਡ ਕਰ ਲਓ ਬਾਈ ਜੀ। ਆਹ ਸਪੋਰਟ ਆ ਗਈ ਬਾਈ ਜੀ, ਇਹ ਸਪੋਰਟ ਇੱਥੇ ਲਾ ਦਿਓ ਜੀ ਥੱਲੋਂ ਬਾਈ ਜੀ, ਚਾਰ ਇੰਚ ਚੱਕ ਕੇ ਲਾਓ ਸਪੋਰਟ ਨੂੰ ਚੰਗਾ, ਤਾਂ ਕਿ ਤੁਹਾਨੂੰ ਮਿੱਟੀ ਇਕੱਠੀ ਕਰਨ ਵੇਲੇ ਤੁਹਾਨੂੰ ਤੰਗ ਨਾ ਕਰੇ। ਲਓ ਜੀ ਬਾਈ ਜੀ, ਹੋ ਗਿਆ ਤਿਆਰ ਇਹ ਬਿਲਕੁਲ।
ਆਪਣਾ ਬਾਈ ਜੀ ਨਾ ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ ਵੀਰੇ ਵੀ ਚਲੋ ਆਪਾਂ ਸੰਦ ਬਣਾਉਂਦੇ ਆ, ਪ੍ਰਮਾਤਮਾ ਦੀ ਕਿਰਪਾ ਨਾਲ ਸੁੱਧ ਬਣਦੇ ਨੇ ਆਪਣੇ ਲਈ ਸੰਦ। ਵੀ ਆਪਾਂ ਵੀਡੀਓ ਪਾਉਣ ਦਾ ਮਕਸਦ ਇਹ ਆ ਵੀ ਜਿਹੜੇ ਹੋਰ ਵੀ ਹੱਥ ਦੇ ਕਾਰੀਗਰ ਮਿਸਤਰੀ ਭਾਈ ਨੇ ਆਪਣੇ, ਜਾਂ ਕੋਈ ਊਂ ਸ਼ੌਂਕੀ ਹੁੰਦਾ ਬੰਦਾ, ਘਰੇ ਸੰਦ ਸੰਦੇੜੇ ਹੁੰਦੇ ਨੇ, ਤਾਂ ਉਹ ਬੰਦਾ ਆਪ ਬਣਾ ਸਕਦਾ ਬਾਈ ਜੀ। ਇਹਦੀ ਲੰਬਾਈ ਬਾਈ ਜੀ ਅਠਾਰਾਂ ਇੰਚ ਲੰਬੀ ਹੈ ਵੀਰੇ, ਅਠਾਰਾਂ ਇੰਚ ਲੰਬੀ ਆ, ਅਠਾਰਾਂ ਬਾਈ ਛੇ ਵੀਰੇ, ਚਾਰ ਫੁੱਟ ਦੀ ਪਾਈਪ ਲੱਗੀ ਹੋਈ ਆ। ਕਿਵੇਂ ਲੱਗੀ ਵੀਡੀਓ? ਤਾਂ ਚੰਗੀ ਲੱਗੀ ਤਾਂ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।